ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਅਮਨਦੀਪ ਸਿੰਘ ਬੈਂਸ ਹੈ ਜੀ। ਮੈਂ basant avenue ਦਾ ਵਸਨੀਕ ਹਾਂ ਔਰ basant avenue Punjab ਦੀ ਇੱਕ ਨਾਮੀ, ਸਾਰਿਆਂ ਨਾਲੋਂ ਵੱਡੀ ਕਲੋਨੀ ਹੈ, ਜਿਹਦਾ ਬਹੁਤ ਨਾਮ ਆ, ਬਹੁਤ ਇਹਨੂੰ ਸ਼ੋਕੇਸ ਵੀ ਕੀਤਾ ਜਾਂਦਾ ਹੈ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕਿਸ ਤਰੀਕੇ ਦੇ ਨਾਲ ਪਿਛਲੇ 8 ਮਹੀਨਿਆਂ ਤੋਂ ਸਾਡਾ ਜਿਹੜਾ ਪਾਣੀ ਆ ਉਹ ਖਰਾਬ ਆਉਣਾ ਸ਼ੁਰੂ ਹੋ ਗਿਆ। ਸਾਨੂੰ 8 ਮਹੀਨੇ ਪਹਿਲਾਂ ਜਿਹੜਾ ਆ ਪਤਾ ਲੱਗਦਾ। ਬਹੁਤ ਸਾਰੇ ਘਰਾਂ ਨੇ ਉਬਾਲ ਕੇ ਵਰਤਣਾ ਸ਼ੁਰੂ ਕੀਤਾ ਜਾਂ ਪੋਰਟੇਬਲ ਵਾਟਰ ਯੂਜ਼ ਕਰਨਾ ਸ਼ੁਰੂ ਕੀਤਾ। ਇਹ ਪੰਜਾਬ ਦੀ ਹਕੀਕਤ ਹੈ। ਉਸ ਤੋਂ ਬਾਅਦ 1-2 ਮਹੀਨੇ ਸਾਡੇ ਪਾਣੀ ਦੀ ਜਿਹੜੀ ਪ੍ਰੋਬਲਮ ਆ ਘਟਦੀ ਆ, ਪਰ ਜਦੋਂ ਹੀ ਮੌਨਸੂਨ ਆਉਂਦੀ ਹੈ, ਸਾਡਾ ਵਿਜ਼ੀਬਲ ਪਾਣੀ ਜਿਹੜਾ ਕਿ ਆਹ ਬੋਟਲ ਦੇ ਵਿੱਚ ਤੁਹਾਡੇ ਮੂਹਰੇ ਰੱਖਿਆ ਹੋਇਆ ਆ, ਇਹਦੇ ਵਿੱਚ ਫਾਊਲ ਸਮੈਲ ਵੀ ਸੀਗੀ, ਇਹਦਾ ਦੇਖਣ ਨੂੰ ਵੀ ਰੰਗ ਖਰਾਬ ਹੋ ਗਿਆ। ਤੇ ਜਦੋਂ ਇਹ ਪ੍ਰੋਬਲਮ ਆਉਂਦੀ ਹੈ, ਅਸੀਂ ਆਪਣੀ ਪੰਚਾਇਤ ਦੇ ਨਾਲ ਰਾਬਤਾ ਕਰਦੇ ਹਾਂ, ਜਿਹੜੇ ਪੰਚ ਹੈ, ਪੰਚਾਇਤ ਹੈ, ਉਹਨਾਂ ਨੂੰ ਦੱਸਦੇ ਹਾਂ ਤੇ ਸਾਡੇ ਸਰਪੰਚ ਵੱਲੋਂ ਇਸ ਪ੍ਰੋਬਲਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ। ਇਹ ਕਿਹਾ ਜਾਂਦਾ, ਜਦੋਂ ਤੁਹਾਡੇ ਮੀਡੀਆ ਵਾਲੇ ਭਰਾ ਫੋਨ ਕਰਦੇ ਆ, ਕਹਿੰਦੇ ਜੀ ਕੋਈ ਪ੍ਰੋਬਲਮ ਨਹੀਂ ਸਾਡੇ ਪਾਣੀ ਦੇ ਵਿੱਚ। ਇਹਨਾਂ ਨੇ ਸਾਡੀ ਪ੍ਰੋਬਲਮ ਨਹੀਂ ਮੰਨੀ। ਕਲੋਨਾਈਜ਼ਰ ਜਿਹੜਾ ਆ, ਉਹਦੀ ਇੱਥੇ ਡਿਊਟੀ ਬਣਦੀ ਆ, ਗਲਾਡਾ ਨੇ ਕੰਪਲਾਈਂਸ ਕਰਾਉਣਾ ਹੁੰਦਾ ਆ, ਉਹਨਾਂ ਨੇ ਵੀ ਇਹਦੇ ਵਿੱਚ ਕੋਈ ਵੀ ਜਿਹੜਾ ਆ ਪਾਣੀ ਨੂੰ ਠੀਕ ਕਰਨ ਦੇ ਵਿੱਚ ਉਹਨਾਂ ਦਾ ਕੋਈ ਵੀ ਜਿਹੜਾ ਰੋਲ ਨਹੀਂ ਰਿਹਾ। ਉਹਦੇ ਵਿੱਚ ਹਾਰ ਕੇ ਜਦੋਂ ਹੋਰ ਪਾਣੀ ਜਿਹੜਾ ਆ ਖਰਾਬ ਆਉਣਾ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਅਸੀਂ ਗਲਾਡਾ ਦਫ਼ਤਰ ਨੂੰ ਤੇ ਡੀਸੀ ਨੂੰ ਇੱਕ ਜਿਹੜੀ ਆ ਸ਼ਿਕਾਇਤ ਭੇਜੀ। ਪਹਿਲਾਂ ਅਸੀਂ ਡਿਪਟੀ ਕਮਿਸ਼ਨਰ ਨੂੰ ਲਿਖਿਆ ਵੀ ਸਾਡਾ ਪਾਣੀ ਖਰਾਬ ਹੈ, ਬਿਮਾਰੀ ਫੈਲ ਸਕਦੀ ਹੈ, ਘੱਟੋ ਘੱਟ ਸੈਂਪਲ ਕਰਾ ਲਓ, ਸੈਂਪਲਿੰਗ, ਸਾਨੂੰ ਪਤਾ ਤੇ ਲੱਗੇ ਵੀ ਸਾਡੇ ਪਾਣੀ ਦੇ ਵਿੱਚ ਹੈ ਕੀ ਆ। ਔਰ ਜਿਹੜੇ ਲੁਧਿਆਣੇ ਦੇ ਮਾਣਯੋਗ ਡਿਪਟੀ ਕਮਿਸ਼ਨਰ ਕਾਬਲ ਅਫਸਰ ਆ, ਉਹਨਾਂ ਨੂੰ ਇਹ ਪ੍ਰੋਬਲਮ ਵੱਡੀ ਨਹੀਂ ਲੱਗੀ ਤੇ ਅੱਜ ਤੱਕ ਉਹਨਾਂ ਨੇ ਨਾ ਤਾਂ ਜਵਾਬ ਦਿੱਤਾ ਤੇ ਨਾ ਹੀ ਸੈਂਪਲਿੰਗ ਦੀ ਇੱਥੇ ਕੋਈ ਕੋਸ਼ਿਸ਼ ਕੀਤੀ। ਸਾਡੇ ਕੋਲ ਜਿਹੜਾ ਰਾਹ ਬਚਦਾ ਸੀ, ਉਸ ਤੋਂ ਬਾਅਦ ਅਸੀਂ ਗਲਾਡਾ ਦੇ ਕੋਲ ਜਾਣਾ ਸੀ। ਅਸੀਂ ਗਲਾਡਾ ਦੇ ਦਫ਼ਤਰ ਗਏ, ਫਿਰ ਉਹਨਾਂ ਨੂੰ ਬੇਨਤੀ ਕੀਤੀ ਉੱਥੇ ਜਾ ਕੇ, ਪਰ ਹੁਣ ਤੱਕ ਇਹ ਵੀ ਸਾਡੇ ਵੱਲੋਂ ਬੱਸ ਹੋ ਚੁੱਕੀ ਸੀ, ਸਾਡੇ ਬੰਦੇ ਬਿਮਾਰ ਹੋ ਰਹੇ ਸੀ, ਟਾਈਫਾਈਡ ਲਗਾਤਾਰ ਹੈ ਏਰੀਏ ਦੇ ਵਿੱਚ, ਬੱਚਿਆਂ ਦੀਆਂ ਹਸਪੀਟਲ ਐਡਮਿਸ਼ਨ ਹੈ। ਤੁਸੀਂ ਸਾਡੇ ਕੈਮਿਸਟ ਤੋਂ ਪੁੱਛ ਕੇ ਜਾਇਓ ਲਾਗੇ ਵਾਲੇ ਤੋਂ, 10-15 ਪਰਚੀਆਂ ਕਹਿੰਦਾ ਵੀ ਪੇਟ ਦੀਆਂ ਪ੍ਰੋਬਲਮ ਦੀਆਂ ਆ ਰਹੀਆਂ ਨੇ। ਇਹੀ ਤਰੀਕਾ ਸੀ ਪਤਾ ਕਰਨ ਦਾ। ਹੁਣ ਹਾਰ ਕੇ ਜਦੋਂ ਸਾਰੇ ਰਾਹ ਸਾਡੇ ਖਤਮ ਹੋ ਗਏ, ਐਮਐਲਏ ਇਲਾਕੇ 'ਚ ਨਹੀਂ ਆਇਆ, ਉਹਨੂੰ ਬਾਰ-ਬਾਰ ਕਿਹਾ ਗਿਆ, ਉਹਨੇ ਸਾਡਾ ਸੁਨੇਹਾ ਨਹੀਂ ਸੁਣਿਆ ਤੇ ਇਲਾਕਾ ਨਿਵਾਸੀਆਂ ਨੇ ਮੀਟਿੰਗ ਅੱਜ ਦੀ ਕਾਲ ਕੀਤੀ ਆ। ਸਾਰੇ ਇਕੱਠੇ ਹੋ ਕੇ ਬੈਠੇ ਆ ਤੇ ਚਾਰੋਂ ਧਿਰਾਂ ਜਿਨ੍ਹਾਂ ਦੀ ਮੈਂ ਗੱਲ ਕੀਤੀ ਆ, ਜਦੋਂ ਸਾਡਾ ਹੱਥ ਪੱਲਾ ਨਹੀਂ ਫੜਿਆ, ਅਸੀਂ 7 ਦਿਨ ਦਾ ਟਾਈਮ ਜਿਹੜਾ ਆ ਗਲਾਡਾ ਨੂੰ ਦਿੱਤਾ ਸੀ। ਅਸੀਂ ਅੱਜ ਤਰੀਕ, ਅੱਜ ਜਿਹੜਾ ਐਤਵਾਰ ਆ, ਉਹਨਾਂ ਨੂੰ ਕਿਹਾ ਸੀ ਵੀ ਸਾਡੀ ਮੀਟਿੰਗ ਹੈ, ਜੇ ਤੁਸੀਂ ਜੋ ਕਰਨਾ ਜੇ ਸਾਨੂੰ ਆ ਕੇ ਦੱਸ ਦਿਓ ਤੇ ਠੀਕ ਹੈ, ਨਹੀਂ ਤੇ ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਇਸ ਪਾਣੀ ਜਿਹੜਾ ਸਾਡਾ ਪੋਲਿਊਟ ਹੋਇਆ ਆ, ਉਹਨਾਂ ਨੂੰ ਅਸੀਂ ਅਪਰੋਚ ਕਰਾਂਗੇ। ਉਹ ਅੱਜ ਦਿਨ ਪੂਰੇ ਹੋ ਗਏ ਆ। ਸਾਡੇ ਕੋਲ ਜਿਹੜੀ ਸਾਡੀ ਮੌਜੂਦਾ ਪੰਚਾਇਤ ਹੈ, ਉਹਦੇ ਨੁਮਾਇੰਦੇ ਤੇ ਸਰਪੰਚ ਸਾਹਿਬਾਨ ਜ਼ਰੂਰ ਪਹੁੰਚੇ ਆ। ਅਸੀਂ ਚਾਰ ਪੰਜ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਕੀਤੀਆਂ ਆ। ਇੱਕ ਤੇ ਪੰਚਾਇਤ ਨੂੰ ਕਿਹਾ ਵੀ ਗ੍ਰਾਮ ਸਭਾ ਸੱਦੋ, ਦੂਸਰਾ, ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜਾ ਕੰਪਲਾਈਂਸ ਤੁਸੀਂ ਕਲੋਨਾਈਜ਼ਰ ਤੋਂ ਕਰਾਉਣਾ ਆ, ਉਹਦਾ ਰੈਜ਼ੋਲੂਸ਼ਨ ਪਾਓ। ਤੀਸਰਾ, ਇੱਥੋਂ ਦੇ ਕਲੋਨਾਈਜ਼ਰ ਨੇ ਧਾਰਮਿਕ ਲਫ਼ਜ਼, ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰੀ ਹੈ, ਇੱਕ ਧਮਕੀ ਦਿੱਤੀ ਹੈ, ਇੱਕ ਉਹਦੇ ਤੇ ਤੁਸੀਂ ਕੰਡੈਮ ਕਰੋ, ਜਿਹੜਾ ਕਿ ਉਹ ਤੁਹਾਡੇ ਮੂਹਰੇ ਉਸ ਚੀਜ਼ ਨੂੰ ਕੰਡੈਮ ਕਰਕੇ ਗਏ ਹੈ। ਇਸ ਤੋਂ ਬਿਨਾਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਨਾਲ ਰਾਬਤਾ ਕਰਕੇ ਅਸੀਂ ਇੱਕ ਸ਼ਿਕਾਇਤ ਜਿਹੜੀ ਆ ਉਹਨਾਂ ਨੂੰ ਵੀ ਪਾ ਰਹੇ ਹਾਂ ਔਰ ਪਬਲਿਕ ਐਕਸ਼ਨ ਕਮੇਟੀ, ਜਿਹੜੀ ਕਿ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਵਾਤਾਵਰਣ ਦੀ ਲੜਾਈ ਲੜਦੀ ਪਈ ਹੈ, ਉਹਨਾਂ ਦੀ ਰਾਏ ਲੈ ਕੇ ਆਪਣੇ ਇਲਾਕੇ ਦਾ ਵੀ ਕੇਸ ਜਿਹੜਾ ਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਜਿਹੜਾ ਆ ਉਹ ਅਸੀਂ ਲੈ ਕੇ ਜਾਵਾਂਗੇ। ਪੰਜਾਬ ਸਰਕਾਰ ਜਿਹੜੀ ਕਿ ਲੈਂਡ ਪੂਲਿੰਗ ਦੀ ਗੱਲ ਕਰਦੀ ਹੈ, ਜਿਹੜੀ ਕਹਿੰਦੀ ਆ ਵੀ ਅਸੀਂ 50,000 ਜਿਹੜਾ ਏਰੀਆ ਆ ਉਹ ਪਤਾ ਨਹੀਂ ਸਹੀ ਨਹੀਂ ਵਸਦਾ ਪਿਆ, ਉਹਨਾਂ ਦੀ ਤਰੱਕੀ ਕਰਾਉਣੀ ਹੈ, ਉਹ ਸਾਡੀਆਂ 1000 ਕਿੱਲੇ ਦੀ ਜਿਹੜੀ ਕਲੋਨੀ ਹੈ, ਜਿਹੜੀ ਅੱਧੀ ਖਾਲੀ ਪਈ ਹੈ, ਉਹਦੇ ਵਿੱਚ ਇੱਕ ਡਿਵੈਲਪਰ ਤੋਂ ਕੰਪਲਾਈਂਸ ਨਹੀਂ ਕਰਾ ਸਕਦੀ। ਉਹ ਕਲੋਨਾਈਜ਼ਰ ਸਾਰੀਆਂ ਸਰਕਾਰਾਂ ਨੂੰ ਜੇਬ 'ਚ ਪਾ ਕੇ ਫਿਰਦਾ। ਇਹ ਸਾਡਾ ਗੁੱਸਾ।
ਕਿੰਨੇ ਪਰਿਵਾਰ ਇਫੈਕਟ ਹੋਏ ਆ ਜੀ?
ਇੱਥੇ ਸਾਡੀ ਜਿਹੜੀ ਪਾਪੂਲੇਸ਼ਨ ਆ 7000 ਦੀ ਹੈ। ਬਹੁਤ ਘਰਾਂ ਦੇ ਵਿੱਚ ਜਿਹੜਾ ਸਾਫ਼ ਪਾਣੀ ਆ, ਉਹਦੇ ਵਿੱਚ ਵੀ ਬੈਕਟੀਰੀਆ ਤੇ ਫੀਕਲ ਮੈਟਰ ਜਿਹੜਾ ਆ 1100 ਆਇਆ ਆ। ਹਜੇ ਅਸੀਂ ਹੋਰ 10 ਸੈਂਪਲ ਭੇਜੇ ਆ, ਪਰ ਸਰਪੰਚ ਸਾਹਿਬਾਨ ਕਹਿੰਦੇ ਜੀ ਇਹ ਪ੍ਰੋਬਲਮ ਬਹੁਤੀ ਵੱਡੀ ਨਹੀਂ, 50 ਕੁ ਘਰਾਂ ਦੀ ਹੈ। ਸਾਡੇ ਲਈ 50 ਵੀ ਵੱਡੇ ਆ। ਇਹਦਾ ਅੰਦਾਜ਼ਾ ਲਾਉਣਾ ਹਜੇ ਮੁਸ਼ਕਲ ਹੈ। ਅੰਦਾਜ਼ਾ ਦੇਖੋ, ਅਸੀਂ ਤਾਂ ਸੈਂਪਲਿੰਗ ਕਰਾ ਰਹੇ ਹਾਂ, ਪਰ ਸਿਵਲ ਸਰਜਨ ਕਿੱਥੇ ਹੈ? ਪੰਜਾਬ ਦੀ ਐਡੀ ਵੱਡੀ ਕਲੋਨੀ ਦੇ ਵਿੱਚ ਬੈਕਟੀਰੀਆ ਹੈ, ਇੱਥੇ ਟਾਈਫਾਈਡ ਤੇ ਹੈਪੇਟਾਈਟਸ ਦਾ ਇੱਕ ਵੀ ਕੇਸ ਆ ਗਿਆ, ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਬਾਹਰੋਂ ਆਇਆ ਔਰ ਮੈਂ ਜਦੋਂ ਆ ਕੇ ਇੱਥੇ ਦੇਖਿਆ ਕਿ ਇੱਦਾਂ ਦਾ ਪਾਣੀ ਆ ਰਿਹਾ ਹੈਗਾ, ਰਹਿਣਾ ਬਹੁਤ ਔਖਾ ਹੋਏਗਾ। ਮੈਂ ਤਾਂ ਜੀ ਅੱਜ ਦੋ ਡੀਲਰ ਆ।
ਸਰਪੰਚ ਸਾਹਿਬ ਕਹਿੰਦੇ ਥੋੜੇ ਘਰ
ਵਾਲਿਆਂ ਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਨਾਮ ਹਰਦੀਪ ਸਿੰਘ ਚਾਵਲਾ ਹੈ, ਜੋ ਮੈਂ basant avenue ਦਾ ਵਸਨੀਕ ਹਾਂ ਤੇ ਮੈਂ ਦਰਦ ਰੱਖਦਾ ਕਲੋਨੀ ਪ੍ਰਤੀ। ਸਾਡੀ ਜਿਹੜੀ ਕਲੋਨੀ ਹੈ, ਉਹਦਾ ਪਾਣੀ ਜਿਹੜਾ ਕੀ ਹੈ, ਬਹੁਤ ਜ਼ਿਆਦਾ ਗੰਦਾ ਆ ਰਿਹਾ ਹੈ, ਜਿਹਦੀ ਮੈਂ ਖੁਦ ਸੈਂਪਲਿੰਗ ਕਰਾਈ ਹੈ, ਜਿਹਦੀਆਂ ਰਿਪੋਰਟਾਂ ਮੇਰੇ ਕੋਲ ਹੈਗੀਆਂ ਨੇ, ਜਿਹੜੀ ਤੁਸੀਂ ਦੇਖ ਸਕਦੇ ਹੋ। ਆਹ ਰਿਪੋਰਟਾਂ ਨੇ ਤੇ ਆਹ ਪਾਣੀ ਦਾ ਕਲਰ ਹੈ। ਇਹ ਅਸੀਂ ਤਿੰਨ ਘਰਾਂ ਚੋਂ ਸੈਂਪਲ ਲਿਆ ਹੈ ਤੇ ਤਿੰਨਾਂ ਦੀਆਂ ਤਿੰਨਾਂ ਰਿਪੋਰਟਾਂ ਗਲਤ ਆਈਆਂ ਨੇ।
ਪਾਣੀ ਦਾ ਕੀ ਮੁੱਦਾ ਜੀ? ਪਹਿਲਾਂ ਪਾਣੀ ਬਹੁਤ ਗੰਦਾ ਆ ਰਿਹਾ।
ਅੱਜ ਬਸੰਤ ਐਵਨਿਊ ਦੇ ਸਾਰੇ ਇਲਾਕਾ ਮਹੱਲੇ ਵਾਲੇ ਇਕੱਠੇ ਹੋਏ ਸੀ, ਕਹਿੰਦੇ ਪਾਣੀ ਬਹੁਤ ਗੰਦਾ ਆ ਰਿਹਾ ਬੜੇ ਸਮੇਂ ਤੋਂ।
ਪਹਿਲਾਂ ਤਾਂ ਜੀ ਆਏ ਹੋਏ ਸਾਰੀ ਪ੍ਰੈਸ ਨੂੰ welcome ਹੈ, ਸਤਿਕਾਰ ਹੈ, thank you ਹੈ।
ਹਾਂਜੀ।
ਬਿਲਕੁਲ ਠੀਕ ਗੱਲ ਹੈ ਜੀ। ਅੱਜ ਜੋ ਹੈ ਬਸੰਤ ਐਵਨਿਊ ਦੇ ਪਾਣੀ ਦੇ ਮੁੱਦੇ ਨੂੰ ਲੈ ਕੇ ਕੁਝ ਰੈਜ਼ੀਡੈਂਟਸ ਮੀਟਿੰਗ ਹੋਈ ਹੈ ਔਰ ਉਸ ਦੇ ਅੰਦਰ ਰੈਜ਼ੀਡੈਂਟਸ ਦਾ ਜਿਹੜਾ ਰੁਝਾਨ ਰਿਹਾ ਹੈ, ਉਹ ਮਿਲਿਆ ਜੁਲਿਆ ਰਿਹਾ ਹੈ।
ਹਾਂਜੀ।
ਪਾਣੀ ਬਸੰਤ ਐਵਨਿਊ ਦੇ ਅੰਦਰ ਕੰਟੈਮੀਨੇਟਡ ਹੈਗਾ, ਉਹ ਸਿਰਫ ਇੱਕ ਬਲਾਕ ਦੇ ਅੰਦਰ ਹੈ, ਜਿਸ ਦੇ ਨਾਲ ਜੋ ਹੈ 30 ਤੋਂ 40 ਘਰ ਜੋ ਸਫਰ ਕਰ ਰਹੇ ਨੇ। ਉਹ that is not due to contaminated water from borewell। ਉਹ ਕਿਤੇ ਨਾ ਕਿਤੇ ਪਾਈਪਲਾਈਨ ਦੇ ਅੰਦਰ ਲੀਕੇਜ ਹੈ, ਇਸ ਕਰਕੇ ਜੋ ਹੈ ਥੋੜ੍ਹਾ ਜਿਹਾ ਪਾਰਟ ਜੋ ਹੈ ਉਹ ਅਫੈਕਟਡ ਹੈ ਇਸ ਪਾਣੀ ਤੋਂ।
ਉਹ ਕਹਿੰਦੇ 200 ਘਰਾਂ ਦਾ ਪਾਣੀ ਇੱਦਾਂ ਆ ਰਿਹਾ।
ਨਹੀਂ ਜੀ, 200 ਘਰਾਂ ਦਾ ਪਾਣੀ ਨਹੀਂ ਹੈ। ਇੱਥੇ ਜਿੰਨੇ ਵੀ ਰੈਜ਼ੀਡੈਂਟ ਬੈਠੇ ਸੀ, ਉਹ ਤਕਰੀਬਨ ਉਹ ਰੈਜ਼ੀਡੈਂਟ ਆਏ ਹੋਏ ਸੀ ਜਿਨ੍ਹਾਂ ਦੇ ਘਰੇ ਇਹ ਪ੍ਰੋਬਲਮ ਨਹੀਂ ਹੈ।
ਜਿਨ੍ਹਾਂ ਦੇ ਘਰੇ ਪ੍ਰੋਬਲਮ ਹੈ 20 ਤੋਂ 25 ਘਰ, ਉਹਨਾਂ ਘਰਾਂ ਦੇ ਪ੍ਰੋਬਲਮ ਰੈਜ਼ੀਡੈਂਟਸ ਨੂੰ ਮੈਂ ਬੁਲਾਇਆ ਸੀ ਸੋ that ਕਿ ਉਹ ਵੀ ਆਪਣਾ ਜੋ ਹੈ ਵਰਜ਼ਨ ਦੱਸ ਸਕਣ। ਉਸ 'ਚੋਂ ਇੱਕ ਦੋ ਰੈਜ਼ੀਡੈਂਟ ਜੋ ਹੈ ਸਾਡੇ ਕੋਲ ਹੁਣ ਵੀ ਮੌਜੂਦ ਨੇ, ਜੇ ਤੁਸੀਂ ਚਾਹੋ ਤਾਂ ਉਹਨਾਂ ਦੇ ਇੰਟਰਵਿਊ ਲੈ ਸਕਦੇ ਹੋ। ਓਵਰਆਲ ਮੈਂ ਜੋ ਕਹਿਣਾ ਚਾਹੁੰਦਾ ਕਿ ਬਸੰਤ ਐਵੇਨਿਊ ਬਹੁਤ ਵੱਡੀ ਕਲੋਨੀ ਹੈ, ਤਕਰੀਬਨ ਜੋ ਹੈ 7-800 ਏਕੜ ਦੇ ਅੰਦਰ ਕਲੋਨੀ ਹੈ ਔਰ 1500 ਤੋਂ ਜ਼ਿਆਦਾ ਜੋ ਹੈ ਘਰ ਇੱਥੇ ਹੈਗੇ ਨੇ। ਪਾਣੀ ਦੀ ਜੋ ਪ੍ਰੋਬਲਮ ਹੈ ਸਿਰਫ ਇੱਕ ਬਲੋਕ ਦੇ ਅੰਦਰ ਹੈ, ਜਿਹੜੇ ਜੋ ਹੈ 25 ਤੋਂ 30 ਘਰਾਂ ਦਾ ਬਲੋਕ ਹੈ ਔਰ ਉਸ ਦੇ ਅੰਦਰ that is some due to some leakage ਔਰ ਅਸੀਂ ਉਹਨੂੰ ਡਿਟੈਕਟ ਕਰ ਰਹੇ ਹਾਂ ਔਰ ਉਹਨੂੰ ਅਸੀਂ ਬੜੀ ਹੀ ਜਲਦੀ ਠੀਕ ਕਰ ਦੇਵਾਂਗੇ।
ਸੀਵਰੇਜ ਦੀ ਬਹੁਤ ਪ੍ਰੋਬਲਮ, ਸੀਵਰੇਜ ਦੀ ਬਹੁਤ ਪ੍ਰੋਬਲਮ ਹੈ ਜੀ, ਸੀਵਰੇਜ ਦੀ ਕੀ ਕਹਿਣਾ ਚਾਹੁੰਦੇ?
ਹਾਂ, ਅਗੇਨ ਮੈਂ ਫੇਰ ਉਹੀ ਕਹਿੰਦਾ ਜੀ, ਸੀਵਰੇਜ ਸਮੱਸਿਆ ਵੀ ਅਗੇਨ ਹੈਗੀ ਹੈ, ਲੇਕਿਨ ਉਹ ਵੀ ਅਗੇਨ ਸਮ ਪਾਰਟਸ ਦੇ ਅੰਦਰ ਹੈ, ਦੋ ਜਾਂ ਤਿੰਨ ਬਲੋਕਸ ਦੇ ਅੰਦਰ ਹੈ ਔਰ ਉਸ ਦੇ ਅੰਦਰ ਵੀ ਜਿਹੜੇ ਅਫੈਕਟਡ ਨੇ, ਅਗੇਨ ਉਹੀ 150 ਤੋਂ 200 ਘਰ ਜੋ ਹੈ ਉਹਦੇ ਅਫੈਕਟਡ ਨੇ 1500 ਚੋਂ। ਬਸੰਤ ਐਵੇਨਿਊ ਬਹੁਤ ਪੁਰਾਣੀ ਕਲੋਨੀ ਹੈ ਔਰ ਇਹਦਾ ਇਨਫਰਾਸਟ੍ਰਕਚਰ ਜੋ ਹੈ ਟਾਈਮ ਟੂ ਟਾਈਮ ਮੇਨਟੇਨੈਂਸ ਮੰਗਦਾ ਸੀ, ਜੋ ਮੇਨਟੇਨ ਨਹੀਂ ਪ੍ਰੋਪਰ ਹੋਰ ਤਰੀਕੇ ਨਾਲ ਹੋ ਪਾਇਆ। ਇਸ ਕਰਕੇ ਕੁਛ ਇੱਕ ਪਾਰਟਸ ਦੇ ਅੰਦਰ ਜੋ ਹੈ ਬਸੰਤ ਐਵੇਨਿਊ ਦੇ ਅੰਦਰ ਦਿੱਕਤ ਹੈ। ਜਿੱਦਾਂ ਕਿ ਮੈਂ ਤੁਹਾਨੂੰ ਪਾਣੀ ਦੀ ਸਮੱਸਿਆ ਦੱਸਤੀ, ਪਾਣੀ ਦੀ ਸਮੱਸਿਆ ਜੋ ਹੈ ਤਕਰੀਬਨ 30-40 ਇੱਕ ਬਲੋਕ ਦੇ ਅੰਦਰ ਹੈ, 30-40 ਘਰਾਂ ਨੂੰ ਹੈ ਕਿਸੇ ਜਗ੍ਹਾ।
ਉਹ ਕਹਿੰਦੇ ਮਿਸਬਿਹੇਵ ਦੀ ਵੀ ਕੋਈ ਵੀ ਦੱਸਿਆ ਜਾ ਰਿਹਾ, ਮਿਸਬਿਹੇਵ ਵੀ ਕੀਤਾ ਗਿਆ।
ਮਿਸਬਿਹੇਵ ਕਲੋਨਾਈਜ਼ ਦਾ ਕੀ ਹੈ ਰੋਲ ਵਿੱਚ, ਕਲੋਨਾਈਜ਼ ਦਾ ਵਿੱਚ ਕੀ ਹੈ?
ਨਹੀਂ, ਕੋਲੋਨਾਈਜ਼ਰ ਵੱਲੋਂ ਦੇਖੋ ਜੀ, ਕੋਲੋਨਾਈਜ਼ਰ ਜੋ ਹੈ ਕਿਸੇ ਤੀਰਥ ਯਾਤਰਾ ਤੇ ਗਿਆ ਹੋਇਆ ਸੀ, ਅਮਰਨਾਥ ਯਾਤਰਾ ਤੇ ਗਿਆ ਹੋਇਆ ਸੀ ਔਰ ਸਾਡੀ ਵਿਰੋਧੀ ਧਿਰ ਨੇ ਜੋ ਹੈ ਕੁਛ ਗਲਤ ਅਪਸ਼ਬਦ ਬੋਲੇ ਸੀ ਤੇ ਉਹਨੂੰ ਲੈ ਕੇ ਜੋ ਹੈ ਕੋਲੋਨਾਈਜ਼ਰ ਨੇ ਕੁਛ ਟਿੱਪਣੀ ਕੀਤੀ ਸੀ। ਉਹਦੇ ਜਿਹੜੇ ਸ਼ਬਦਾਂ ਨੂੰ ਜੋ ਹੈ ਗਲਤ ਤਰੀਕੇ ਨਾਲ ਜੋ ਹੈ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਕੋਲੋਨਾਈਜ਼ਰ ਨੇ, ਜੋ ਮੈਂ ਰਿਕਾਰਡਿੰਗ ਸੁਣੀ ਹੈ, ਤੇ ਕੋਲੋਨਾਈਜ਼ਰ ਨੇ ਗੱਲ ਕਹੀ ਸੀ ਕਿ ਬਸੰਤ ਐਵੇਨਿਊ ਮੇਰੀ ਮਾਂ ਹੈ, ਬਸੰਤ ਐਵੇਨਿਊ ਮੇਰਾ ਬਾਪ ਹੈ, ਮੈਂ ਇਸ ਕਲੋਨੀ ਨੂੰ ਕੱਟਿਆ ਹੋਇਆ, ਇਸ ਕਲੋਨੀ ਦਾ ਮੈਂ ਕੋਲੋਨਾਈਜ਼ਰ ਹਾਂ, ਇਸ ਕਲੋਨੀ ਦੇ ਵਾਸਤੇ ਮੈਂ ਮਰ ਵੀ ਸਕਦਾ, ਮਾਰ ਵੀ ਸਕਦਾ ਔਰ ਇਹਨੂੰ ਜੋ ਹੈ ਕਿਸੇ ਦੂਜੇ ਤਰੀਕੇ ਨਾਲ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਸਰ, ਗ੍ਰਾਮ ਸਭਾ ਬੁਲਾਉਣ ਦੇ ਵਿੱਚ ਕੀ ਗੱਲਬਾਤ?
ਹਾਂਜੀ, ਗ੍ਰਾਮ ਸਭਾ ਵਾਸਤੇ ਜੋ ਹੈ ਅੱਜ ਰੈਜ਼ੀਡੈਂਟਸ ਦੀ ਕੁਝ ਡਿਮਾਂਡ ਸੀ ਗ੍ਰਾਮ ਸਭਾ ਬੁਲਾਈ ਜਾਵੇ ਤੇ ਉਹਦੇ ਵਾਸਤੇ ਜੋ ਹੈ ਅਸੀਂ ਅੱਜ ਅਸ਼ੋਰ ਕਰਤਾ ਪੂਰੇ ਰੈਜ਼ੀਡੈਂਟਸ ਨੂੰ ਕਿ BDPO office ਦੇ ਅੰਦਰ ਰਾਬਤਾ ਕਰਕੇ ਜੋ ਵੀ ਇੱਕ ਅੱਛੀ ਨੀਅਰਲੀ ਜੋ ਡੇਟ ਹੋਏਗੀ, ਉਸ ਡੇਟ 'ਤੇ ਗ੍ਰਾਮ ਸਭਾ ਬੁਲਾ ਲਈ ਜਾਏਗੀ।
ਓਕੇ।